ਸੰਗਤ ਜੀ, ਤੁਹਾਡੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਹੋਣਗੇ ਜੋ ਕਿ ਰੋਜ਼ਾਨਾ ਪਾਠ ਕਰਦੇ ਹੋਣਗੇ, ਕਿਸੇ ਨਾ ਕਿਸੇ ਬਾਣੀ ਦਾ ਪਾਠ ਕਰਦੇ ਹੋਣਗੇ, ਜਪਜੀ ਸਾਹਿਬ ਦਾ ਕਰਦੇ ਹੋਣਗੇ, ਰਹਿਰਾਸ ਸਾਹਿਬ ਦਾ ਕਰਦੇ ਹੋਣਗੇ, ਸੁਖਮਨੀ ਸਾਹਿਬ ਦਾ ਕਰਦੇ ਹੋਣਗੇ ਜਾਂ ਫਿਰ ਸਹਿਜ ਪਾਠ ਵੀ ਕਰਦੇ ਹੋਣਗੇ। ਕਈ ਕਥਾਵਾਚਕ ਤੋਂ ਤੁਸੀਂ ਸੁਣਿਆ ਵੀ ਹੋਏਗਾ, ਜੋ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ ਉਹਨਾਂ ਤੋਂ ਵੀ ਸੁਣਿਆ ਹੋਏਗਾ ਕਿ ਜ਼ਿੰਦਗੀ ਵਿੱਚ ਬੰਦੇ ਨੂੰ ਸਹਿਜ ਪਾਠ ਤਾਂ ਜ਼ਰੂਰ ਕਰਨਾ ਚਾਹੀਦਾ ਹੈ, ਭਾਵੇਂ ਉਹ ਇੱਕ ਵਾਰੀ ਕਰੇ ਜਾਂ ਦੋ ਵਾਰੀ ਕਰੇ ਜਾਂ ਉਹ ਬਾਰ-ਬਾਰ ਅਗਰ ਉਹਦੇ ਕੋਲ ਹੋ ਸਕਦਾ ਹੈ ਤਾਂ ਉਹ ਕਰਦਾ ਰਹੇ, ਪਰ ਕਰਨਾ ਜ਼ਰੂਰ ਚਾਹੀਦਾ ਹੈ। ਤੇ ਬਹੁਤ ਸਾਰੀ ਦੁਨੀਆ ਤੁਹਾਡੇ ਵਿੱਚ ਵੀ ਇਹੋ ਜਿਹੀ ਹੈ ਕਿ ਜੋ ਸਹਿਜ ਪਾਠ ਕਰਨਾ ਤਾਂ ਚਾਹੁੰਦੇ ਨੇ, ਪਰ ਸਹਿਜ ਪਾਠ ਨੂੰ ਲੈ ਕੇ ਉਹਨਾਂ ਦੇ ਮਨ ਵਿੱਚ ਕਈ ਸਵਾਲ ਉੱਠਦੇ ਨੇ, ਕਈ ਪ੍ਰਸ਼ਨ ਉੱਠਦੇ ਨੇ। ਤਾਂ ਉਹਨਾਂ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਹੀ ਅੱਜ ਅਸੀਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰਨ ਜਾਣਕਾਰੀ ਦੇਵਾਂਗੇ ਕਿ ਸਹਿਜ ਪਾਠ ਹੁੰਦਾ ਕੀ ਹੈ, ਇਸ ਨੂੰ ਕਿਵੇਂ ਕਰਨਾ ਹੈ, ਇਸ ਦੀ ਆਰੰਭਤਾ ਕਿਵੇਂ ਹੁੰਦੀ ਹੈ, ਇਸ ਦੀ ਸਮਾਪਤੀ ਕਿਵੇਂ ਹੁੰਦੀ ਹੈ। ਜੇਕਰ ਅਸੀਂ ਘਰ ਬੈਠ ਕੇ ਸਹਿਜ ਪਾਠ ਨੂੰ ਕਰਦੇ ਹਾਂ ਤੇ ਕਿਹੜੀਆਂ ਗੱਲਾਂ ਧਿਆਨ ਦੇਣ ਯੋਗ ਨੇ। ਆਓ ਅਸੀਂ ਹੁਣ ਇਸ ਦੇ ਬਾਰੇ ਵਿੱਚ ਗੱਲ ਕਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਸਹਿਜ ਪਾਠ ਹੁੰਦਾ ਕੀ ਹੈ। ਸਹਿਜ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਤੌਰ ਤੇ ਪੂਰਾ ਪੜ੍ਹਨਾ ਹੁੰਦਾ ਹੈ, ਪੂਰਾ ਪਾਠ ਕਰਨਾ ਹੁੰਦਾ ਹੈ, ਸਹਿਜੇ ਸਹਿਜੇ ਕਰਨਾ ਹੁੰਦਾ ਹੈ, ਹਲੀਮੀ ਨਾਲ ਕਰਨਾ ਹੁੰਦਾ ਹੈ। ਇਸ ਨੂੰ ਸਹਿਜ ਪਾਠ ਕਹਿੰਦੇ ਨੇ। ਸਹਿਜ ਪਾਠ ਕੇਵਲ ਸਹਿਜ ਪਾਠ ਕਰਨਾ ਹੀ ਨਹੀਂ ਹੁੰਦਾ, ਉਸ ਦੇ ਵਿਚਾਰਾਂ ਨੂੰ ਪੜ੍ਹਨਾ, ਸਮਝਣਾ ਅਤੇ ਸੁਣਨਾ ਵੀ ਹੁੰਦਾ ਹੈ। ਇਸੇ ਲਈ ਹੀ ਇਸ ਦਾ ਨਾਮ ਸਹਿਜ ਪਾਠ ਹੈ ਤੇ ਇਸ ਨੂੰ ਸਹਿਜੇ ਸਹਿਜੇ ਹੌਲੀ ਹੌਲੀ ਹੀ ਕੀਤਾ ਜਾਂਦਾ ਹੈ। ਅਤੇ ਇਸ ਪਾਠ ਨੂੰ ਕਰਨ ਲਈ ਕੋਈ ਵੀ ਏਜ ਲਿਮਿਟ ਨਹੀਂ ਰੱਖੀ ਗਈ। ਕਿਸੇ ਵੀ ਉਮਰ ਦਾ ਇਨਸਾਨ ਸਹਿਜ ਪਾਠ ਕਰ ਸਕਦਾ ਹੈ, ਚਾਹੇ ਉਹ ਕੋਈ ਬੱਚਾ ਹੈ, ਚਾਹੇ ਜਵਾਨ ਹੈ, ਚਾਹੇ ਬੁੱਢਾ ਹੈ, ਚਾਹੇ ਉਹ ਸਿੱਖ ਹੈ, ਚਾਹੇ ਗੈਰ ਸਿੱਖ ਹੈ, ਕਿਸੇ ਵੀ ਧਰਮ, ਕਿਸੇ ਵੀ ਜਾਤ ਦਾ ਹੋਏ, ਹਰ ਕੋਈ ਸਹਿਜ ਪਾਠ ਨੂੰ ਕਰ ਸਕਦਾ ਹੈ। ਇੱਥੇ ਇੱਕ ਹੀ ਗੱਲ ਬਸ ਧਿਆਨ ਦੇਣ ਯੋਗ ਹੈ ਕਿ ਉਸ ਬੰਦੇ ਨੂੰ ਗੁਰਮੁਖੀ ਜ਼ਰੂਰ ਪੜ੍ਹਨੀ ਆਉਂਦੀ ਹੋਵੇ, ਕਿਉਂਕਿ ਜੇਕਰ ਉਹ ਗੁਰਮੁਖੀ ਨਹੀਂ ਪੜ੍ਹ ਸਕਦਾ ਤਾਂ ਉਹ ਪਾਠ ਨਹੀਂ ਕਰ ਸਕਦਾ। ਕਈ ਲੋਕਾਂ ਦੇ ਮਨਾਂ ਵਿੱਚ ਇੱਕ ਮਿੱਥ ਬਣੀ ਹੋਈ ਹੈ ਕਿ ਸਹਿਜ ਪਾਠ ਨੂੰ ਜ਼ਿੰਦਗੀ ਵਿੱਚ ਇੱਕ ਵਾਰ ਜ਼ਰੂਰ ਕਰਨਾ ਚਾਹੀਦਾ ਹੈ, ਪਰ ਇੱਥੇ ਅਸੀਂ ਇਹ ਜ਼ਰੂਰ ਕਵਾਂਗੇ ਕਿ ਸਹਿਜ ਪਾਠ ਨੂੰ ਇੱਕ ਵਾਰ ਹੀ ਕਿਉਂ ਕਰਨਾ ਹੈ। ਜਦੋਂ ਤੱਕ ਬੰਦੇ ਦੇ ਸਵਾਸ ਚੱਲਦੇ ਨੇ ਸਹਿਜ ਪਾਠ ਕਰਦੇ ਹੀ ਰਹਿਣਾ ਚਾਹੀਦਾ ਹੈ। ਸਹਿਜ ਪਾਠ ਦੀ ਬਾਣੀ ਤੁਹਾਡੇ ਘਰ ਵਿੱਚ ਜਾਂ ਤੁਹਾਡੇ ਮਨ ਵਿੱਚ ਮੁੱਕਣੀ ਨਹੀਂ ਚਾਹੀਦੀ।
ਉਹ ਸਹਿਜੇ ਸਹਿਜੇ ਹੌਲੀ ਹੌਲੀ ਜੀਵਨ ਭਰ ਚੱਲਦੀ ਹੀ ਰਹਿਣੀ ਚਾਹੀਦੀ ਹੈ। ਜਦੋਂ ਤੱਕ ਤੁਹਾਡੇ ਸਵਾਸ ਕੰਮ ਕਰਦੇ ਨੇ ਤਾਂ ਤੁਸੀਂ ਸਹਿਜ ਪਾਠ ਵੀ ਕਰਦੇ ਹੀ ਰਹਿਣਾ ਹੈ। ਇੱਕ ਸਹਿਜ ਪਾਠ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਉਸ ਦੀ ਸਮਾਪਤੀ ਤੋਂ ਬਾਅਦ ਦੂਜਾ ਸਹਿਜ ਪਾਠ ਵੀ ਕਰਨਾ ਚਾਹੀਦਾ ਹੈ। ਹਾਂ, ਉਸ ਵਿੱਚ ਤੁਸੀਂ ਗੈਪ ਜ਼ਰੂਰ ਪਾ ਸਕਦੇ ਹੋ, ਕੁਝ ਮਹੀਨਿਆਂ ਦਾ ਗੈਪ ਪਾ ਸਕਦੇ ਹੋ, ਜਾਂ ਇਹ ਹੋ ਸਕਦਾ ਹੈ ਕਿ ਤੁਸੀਂ ਸਾਲ ਦਾ ਗੈਪ ਵੀ ਪਾ ਸਕਦੇ ਹੋ ਕਿ ਇੱਕ ਸਾਲ ਵਿੱਚ ਮੈਂ ਇੱਕ ਸਹਿਜ ਪਾਠ ਜ਼ਰੂਰ ਕਰਨਾ ਹੈ। ਤਾਂ ਕੁਝ ਉਹ ਲੋਕ ਵੀ ਨੇ ਜੋ ਕਿ ਸਹਿਜ ਪਾਠ ਦੀ ਲੜੀ ਕਦੇ ਮੁੱਕਣ ਹੀ ਨਹੀਂ ਦਿੰਦੇ। ਉਹ ਸਹਿਜ ਪਾਠ ਇੱਕ ਖਤਮ ਹੋਣ ਦੇ ਬਾਅਦ ਦੂਜਾ ਨਾਲ ਹੀ ਰੱਖ ਲੈਂਦੇ ਨੇ। ਪਰ ਹਾਂ, ਇੰਨਾ ਤੇ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਕਿ ਸਾਲ ਵਿੱਚ ਇੱਕ ਸਹਿਜ ਪਾਠ ਤਾਂ ਅਸੀਂ ਜ਼ਰੂਰ ਕਰੀਏ। ਤਾਂ ਇਹ ਗੱਲ ਤੁਹਾਡੇ ਲਈ ਬਾਕਮਾਲ ਹੋਏਗੀ ਕਿ ਤੁਸੀਂ ਅਖੰਡ ਪਾਠ ਘਰੇ ਨਹੀਂ ਕਰਵਾ ਰਹੇ, ਕਿਸੇ ਪਾਠੀ ਤੋਂ ਪਾਠ ਨਹੀਂ ਕਰਵਾ ਰਹੇ, ਪਾਠ ਤੁਸੀਂ ਖੁਦ ਕਰ ਰਹੇ ਹੋ, ਆਪ ਆਪਣੇ ਮੂੰਹ ਤੋਂ ਕਰ ਰਹੇ ਹੋ, ਆਪਣੇ ਘਰ ਬੈਠ ਕੇ ਕਰ ਰਹੇ ਹੋ, ਪੂਰਾ ਗੁਰੂ ਗ੍ਰੰਥ ਸਾਹਿਬ ਜੀ ਕਰ ਰਹੇ ਹੋ। ਤਾਂ ਇਸ ਤੋਂ ਆਨੰਦਮਈ ਗੱਲ ਹੋਰ ਕੋਈ ਹੋ ਹੀ ਨਹੀਂ ਸਕਦੀ। ਸਹਿਜ ਪਾਠ ਨੂੰ ਕਰਨ ਲੱਗਿਆਂ ਕੋਈ ਸਮੇਂ ਦੀ ਪਾਬੰਦੀ ਵੀ ਨਹੀਂ ਹੈ। ਤੁਸੀਂ ਜਦੋਂ ਚਾਹੋ ਉਦੋਂ ਕਰ ਸਕਦੇ ਹੋ। ਸਵੇਰੇ ਕਰ ਸਕਦੇ ਹੋ, ਦੁਪਹਿਰ ਨੂੰ ਕਰ ਸਕਦੇ ਹੋ, ਸ਼ਾਮ ਨੂੰ ਕਰ ਸਕਦੇ ਹੋ, ਜਾਂ ਜਦੋਂ ਵੀ ਤੁਹਾਨੂੰ ਟਾਈਮ ਮਿਲੇ ਉਦੋਂ ਹੀ ਕਰ ਸਕਦੇ ਹੋ। ਹੁਣ ਸਭ ਤੋਂ ਅਹਿਮ ਸਵਾਲ ਕਿ ਸਹਿਜ ਪਾਠ ਅਸੀਂ ਘਰ ਬੈਠ ਕੇ ਪੋਥੀਆਂ ਤੋਂ, ਸੈਂਚੀਆਂ ਤੋਂ ਕਰ ਸਕਦੇ ਹਾਂ? ਜੇਕਰ ਅਸੀਂ ਕਰ ਸਕਦੇ ਹਾਂ ਤੇ ਇਸ ਦੀ ਆਰੰਭਤਾ ਅਤੇ ਸਮਾਪਤੀ ਕਿਵੇਂ ਕਰਨੀ ਹੈ? ਇਸ ਸਵਾਲ ਦਾ ਜਵਾਬ ਇਹ ਹੈ ਕਿ ਤੁਸੀਂ ਸਹਿਜ ਪਾਠ ਦੀ ਆਰੰਭਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤੋਂ ਹੀ ਕਰਨੀ ਚਾਹੀਦੀ ਹੈ। ਜੇਕਰ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਖੁਦ ਪਾਠ ਦੀ ਸ਼ੁਰੂਆਤ ਨਹੀਂ ਕਰ ਸਕਦੇ ਤਾਂ ਅਸੀਂ ਪਾਠੀ ਤੋਂ ਕਰਵਾ ਸਕਦੇ ਹਾਂ। ਬਹੁਤ ਸਾਰੇ ਲੋਕ ਇਵੇਂ ਕਰਦੇ ਨੇ। ਪਾਠ ਦੀ ਸ਼ੁਰੂਆਤ ਵੀ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਕਰ ਸਕਦੇ ਹੋ ਅਤੇ ਪਾਠ ਦੀ ਸਮਾਪਤੀ ਵੀ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਕਰ ਸਕਦੇ ਹੋ। ਪਾਠ ਦੀ ਆਰੰਭਤਾ ਕਰਨ ਵੇਲੇ ਤੁਸੀਂ ਆਪਣੇ ਘਰੋਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਵਾ ਕੇ ਲੈ ਜਾਣੀ ਹੈ ਤੇ ਉੱਥੇ ਜਾ ਕੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਨੀਆਂ ਨੇ, ਹੁਕਮਨਾਮਾ ਲੈਣਾ ਹੈ ਅਤੇ ਜਪਜੀ ਸਾਹਿਬ ਦਾ ਪਾਠ ਤੁਸੀਂ ਕਰਨਾ ਹੁੰਦਾ ਹੈ। ਜੇਕਰ ਜਪਜੀ ਸਾਹਿਬ ਦਾ ਪਾਠ ਤੁਸੀਂ ਪੂਰਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਪੰਜ ਪੌੜੀਆਂ ਦਾ ਪਾਠ ਤਾਂ ਤੁਸੀਂ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਘਰ ਬੈਠ ਕੇ ਬਾਕੀ ਦਾ ਸਾਰਾ ਪਾਠ ਸੈਂਚੀਆਂ ਤੋਂ, ਪੋਥੀਆਂ ਤੋਂ ਕਰ ਸਕਦੇ ਹੋ। ਹੁਣ ਘਰ ਵਿੱਚ ਬੈਠ ਕੇ ਪੋਥੀ ਸਾਹਿਬ ਤੋਂ ਪਾਠ ਕਰਨ ਵਿੱਚ ਵੀ ਕੁਝ ਬੜੀਆਂ ਹੀ ਆਮ ਜਿਹੀਆਂ ਗੱਲਾਂ ਨੇ, ਪਰ ਬਹੁਤ ਹੀ ਜ਼ਰੂਰੀ ਨੇ, ਧਿਆਨ ਦੇਣ ਯੋਗ ਨੇ। ਸਭ ਤੋਂ ਪਹਿਲੀ ਗੱਲ ਕਿ ਤੁਸੀਂ ਪੋਥੀ ਨੂੰ ਪੋਥੀ ਸਾਹਿਬ ਹੀ ਮੰਨਣਾ ਹੈ, ਉਸ ਨੂੰ ਗੁਟਕਾ ਸਾਹਿਬ ਦੀ ਤਰ੍ਹਾਂ ਲੈ ਕੇ ਚੱਲਣਾ ਹੈ। ਤੁਸੀਂ ਗੁਰਦੁਆਰਾ ਸਾਹਿਬ ਵਾਂਗ ਪੋਥੀ ਦਾ ਸਾਰਾ ਦਿਨ ਪ੍ਰਕਾਸ਼ ਕਰਕੇ ਨਹੀਂ ਰੱਖਣਾ, ਇਹ ਗਲਤ ਹੋ ਜਾਵੇਗਾ। ਜਿਵੇਂ ਅਸੀਂ ਗੁਟਕਾ ਸਾਹਿਬ ਤੋਂ ਪਾਠ ਕਰਨ ਵੇਲੇ ਉਸ ਦਾ ਪ੍ਰਕਾਸ਼ ਕਰਦੇ ਹਾਂ, ਖੋਲ੍ਹਦੇ ਹਾਂ, ਗੁਟਕਾ ਸਾਹਿਬ ਨੂੰ ਖੋਲ੍ਹਦੇ ਹਾਂ, ਇਵੇਂ ਹੀ ਤੁਸੀਂ ਪੋਥੀ ਸਾਹਿਬ ਨੂੰ ਖੋਲ੍ਹਣਾ ਹੈ, ਪਾਠ ਕਰਨ ਲੱਗਿਆਂ ਹੀ ਉਸ ਦਾ ਪ੍ਰਕਾਸ਼ ਕਰਨਾ ਹੈ।
ਤੇ ਉਸ ਤੋਂ ਬਾਅਦ ਜਦ ਵੀ ਤੁਸੀਂ ਸਮਾਪਤ ਕਰਦੇ ਹੋ ਤਾਂ ਤੁਸੀਂ ਪੋਥੀ ਸਾਹਿਬ ਨੂੰ ਬੰਦ ਕਰਕੇ ਰੱਖ ਦੇਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਾਂਗ ਇਸ ਦਾ ਸਾਰਾ ਦਿਨ ਪ੍ਰਕਾਸ਼ ਕਰਕੇ ਰੱਖਣਾ ਬਿਲਕੁਲ ਗਲਤ ਹੈ। ਤਾਂ ਹੁਣ ਪਾਠ ਕਰਨ ਦੇ ਵਿੱਚ ਸਮੇਂ ਦੀ ਤਾਂ ਕੋਈ ਪਾਬੰਦੀ ਨਹੀਂ ਹੈ, ਜਿਸ ਵੇਲੇ ਮਰਜ਼ੀ ਕਰ ਸਕਦੇ ਹੋ। ਪਰ ਅਖੰਡ ਪਾਠ ਜਦੋਂ ਅਸੀਂ ਘਰ ਵਿੱਚ ਰਖਵਾਉਂਦੇ ਹਾਂ ਤਾਂ ਉਸ ਦਾ ਭੋਗ ਤੀਜੇ ਦਿਨ ਪੈ ਜਾਂਦਾ ਹੈ, ਤੀਜੇ ਦਿਨ ਉਸ ਦੀ ਸਮਾਪਤੀ ਹੋ ਜਾਂਦੀ ਹੈ। ਪਰ ਸਹਿਜ ਪਾਠ ਵਿੱਚ ਇੰਜ ਨਹੀਂ ਹੁੰਦਾ। ਸਹਿਜ ਪਾਠ ਦੀ ਤੁਸੀਂ ਸਮਾਪਤੀ ਕਿੰਨੇ ਵੀ ਸਮੇਂ ਵਿੱਚ ਕਰ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਦੋ ਹਫ਼ਤੇ ਵਿੱਚ ਵੀ ਕਰ ਸਕਦੇ ਹੋ, ਤਿੰਨ ਮਹੀਨਿਆਂ ਵਿੱਚ ਵੀ ਕਰ ਸਕਦੇ ਹੋ, ਛੇ ਮਹੀਨਿਆਂ 'ਚ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੁਸੀਂ ਜਦੋਂ ਚਾਹੋ ਉਦੋਂ ਹੀ ਉਸ ਦੀ ਸਮਾਪਤੀ ਕਰ ਸਕਦੇ ਹੋ। ਪਰ ਜਦੋਂ ਵੀ ਕਰੋ, ਜਿੰਨਾ ਵੀ ਕਰੋ, ਇੱਕ ਸ਼ਰਧਾ ਪੂਰਵਕ ਕਰੋ, ਆਪਣਾ ਮਨ ਬਣਾ ਕੇ ਕਰੋ, ਗੁਰੂ ਵੱਲ ਨੂੰ ਮਨ ਬਣਾ ਕੇ ਕਰੋ। ਇਹ ਨਹੀਂ ਹੈ ਕਿ ਤੁਸੀਂ ਇੱਕ ਦਿਨ ਪਾਠ ਕੀਤਾ, ਦਸ ਦਿਨ ਉਸ ਤੋਂ ਬਾਅਦ ਤੁਸੀਂ ਪੋਥੀ ਸਾਹਿਬ ਨੂੰ ਖੋਲ੍ਹ ਕੇ ਵੀ ਨਹੀਂ ਦੇਖਿਆ। ਇੰਜ ਨਹੀਂ ਕਰਨਾ। ਤੁਸੀਂ ਰੋਜ਼ਾਨਾ ਪਾਠ ਕਰਨਾ ਹੈ। ਜੇ ਕਿਸੇ ਦਿਨ ਤੁਹਾਨੂੰ ਕੋਈ ਬੜੀ ਵੱਡੀ ਮਜਬੂਰੀ ਆ ਵੀ ਜਾਂਦੀ ਹੈ ਤਾਂ ਤੁਸੀਂ ਉਸ ਦਿਨ ਥੋੜ੍ਹਾ ਪਾਠ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਰੋਜ਼ਾਨਾ ਦਸ ਅੰਗ ਪੜ੍ਹ ਰਹੇ ਹੋ, ਰੋਜ਼ਾਨਾ ਦਸ ਅੰਗ ਪੜ੍ਹ ਰਹੇ ਹੋ, ਤੇ ਜੇਕਰ ਤੁਹਾਨੂੰ ਕਿਸੇ ਇੱਕ ਦੋ ਦਿਨ ਵਿੱਚ ਬੜੀ ਵੱਡੀ ਮਜਬੂਰੀ ਆ ਵੀ ਜਾਂਦੀ ਹੈ, ਤੁਹਾਨੂੰ ਸਮਾਂ ਨਹੀਂ ਵੀ ਮਿਲਦਾ, ਤਾਂ ਤੁਸੀਂ ਉਸ ਦਿਨ ਕਿਸੇ ਵੀ ਵੇਲੇ ਇੱਕ ਅੰਗ ਜ਼ਰੂਰ ਪੜ੍ਹਨਾ ਹੈ ਜੀ। ਗੈਪ ਬਿਲਕੁਲ ਨਹੀਂ ਪਾਉਣਾ, ਰੋਜ਼ਾਨਾ ਪਾਠ ਨੂੰ ਕਰਨਾ ਹੈ। ਅੱਗੇ ਗੱਲ ਕਰਦੇ ਹਾਂ ਕਿ ਜੋ ਲੋਕ ਇੱਕ ਦਿਨ ਵਿੱਚ ਇੱਕ ਇੱਕ ਘੰਟਾ ਪਾਠ ਕਰਦੇ ਰਹਿੰਦੇ ਨੇ ਤੇ ਉਹ ਇੱਕ ਘੰਟੇ ਵਿੱਚ ਜੇਕਰ ਉਹਨਾਂ ਕੋਈ ਜ਼ਰੂਰੀ ਕੰਮ ਪੈ ਜਾਂਦਾ ਹੈ, ਕੋਈ ਜ਼ਰੂਰੀ ਫੋਨ ਕਾਲ ਹੀ ਆ ਜਾਂਦੀ ਹੈ, ਜ਼ਰੂਰੀ ਕੋਈ ਵੀ ਕੰਮ ਘਰ ਦਾ ਕਰਨਾ ਪੈ ਜਾਂਦਾ ਹੈ, ਤਾਂ ਉਸ ਨੂੰ ਤੁਸੀਂ ਉੱਠ ਕੇ ਸ਼ਰਧਾ ਪੂਰਵਕ ਜਾ ਕੇ ਕਰ ਸਕਦੇ ਹੋ। ਇਹੋ ਜਿਹੇ ਵਿਚਾਰ ਆਪਣੇ ਮਨ ਦੇ ਵਿੱਚ ਕਦੇ ਵੀ ਨਹੀਂ ਪੈਦਾ ਕਰਨੇ ਕਿ ਇੱਦਾਂ ਮੇਰਾ ਪਾਠ ਭੰਗ ਹੋ ਜਾਏਗਾ, ਮੇਰੀ ਸ਼ਰਧਾ ਭੰਗ ਹੋ ਜਾਏਗੀ। ਇਵੇਂ ਦੇ ਵਿਚਾਰ, ਵਹਿਮ ਆਪਣੇ ਮਨ ਵਿੱਚ ਪੈਦਾ ਨਹੀਂ ਕਰਨੇ। ਅਗਰ ਤੁਹਾਨੂੰ ਕਿਸੇ ਕੰਮ ਦੀ ਕੋਈ ਮਜਬੂਰੀ ਪੈ ਜਾਂਦੀ ਹੈ ਪਾਠ ਕਰਦੇ ਵੇਲੇ ਤਾਂ ਤੁਸੀਂ ਜਾ ਸਕਦੇ ਹੋ। ਪਰ ਹਾਂ, ਇੱਥੇ ਅਗਰ ਹੋ ਸਕੇ ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਆਪਣੇ ਸਾਰੇ ਘਰ ਦੇ ਕੰਮ ਨਿਪਟਾ ਕੇ ਆਪਣੇ ਫ੍ਰੀ ਵੇਲੇ ਹੀ ਤੁਸੀਂ ਪਾਠ ਕਰਨ ਬੈਠਣਾ ਹੈ, ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਵੀ ਤੁਹਾਡੇ ਪਾਠ ਦੇ ਵਿੱਚ ਅੜਚਨ ਨਾ ਬਣੇ। ਤਾਂ ਕੋਸ਼ਿਸ਼ ਕਰੋ ਕਿ ਪਾਠ ਤੁਸੀਂ ਸਵੇਰ ਦੇ ਵੇਲੇ ਹੀ ਕਰੋ, ਜਦੋਂ ਕਿ ਚਾਰੇ ਪਾਸੇ ਸ਼ਾਂਤੀ ਹੁੰਦੀ ਹੈ ਤੇ ਕੋਈ ਤੁਹਾਨੂੰ ਪਰੇਸ਼ਾਨ ਕਰਨ ਵਾਲਾ ਵੀ ਨਹੀਂ ਹੁੰਦਾ। ਨਾ ਤਾਂ ਉਸ ਵੇਲੇ ਕੋਈ ਫੋਨ ਕਾਲ ਆਉਂਦੀ ਹੈ, ਨਾ ਹੀ ਕੋਈ ਘਰ ਦਾ ਕੰਮ ਕਾਰਜ ਕਰਨਾ ਹੁੰਦਾ ਹੈ। ਸਵੇਰ ਦੇ ਟਾਈਮ ਘਰ ਦੇ ਸਾਰੇ ਮੈਂਬਰਾਂ ਦੇ ਉੱਠਣ ਤੋਂ ਪਹਿਲਾਂ ਹੀ ਤੁਸੀਂ ਆਪਣਾ ਪਾਠ ਸਮਾਪਤ ਕਰ ਲਵੋ। ਜਦ ਵੀ ਪਾਠ ਕਰਨਾ ਹੈ ਤਾਂ ਤੁਹਾਡਾ ਪੂਰਾ ਧਿਆਨ ਕੇਵਲ ਪਾਠ ਵਿੱਚ ਹੀ ਹੋਣਾ ਚਾਹੀਦਾ ਹੈ। ਸੰਗਤ ਜੀ, ਇੱਥੇ ਇੱਕ ਗੱਲ ਹੋਰ ਬੜੀ ਧਿਆਨ ਦੇਣ ਯੋਗ ਹੈ ਕਿ ਜਦ ਵੀ ਤੁਸੀਂ ਪਾਠ ਕਰਨਾ ਹੈ ਤਾਂ ਪਾਠ ਦੇ ਜਿਸ ਅੰਗ ਤੋਂ ਤੁਸੀਂ ਉਸ ਦਿਨ ਛੱਡਣਾ ਹੈ ਤਾਂ ਉਸ ਅੰਗ ਦੇ ਵਿੱਚ ਤੁਸੀਂ ਕੋਈ ਵੀ ਵਸਤੂ ਨਹੀਂ ਰੱਖਣੀ, ਕਿਉਂਕਿ ਤੁਹਾਨੂੰ ਯਾਦ ਨਹੀਂ ਰਹਿੰਦਾ, ਭੁੱਲ ਜਾਂਦਾ ਹੈ ਕਿ ਅਸੀਂ ਕਿਸ ਅੰਗ ਤੱਕ ਅੱਜ ਪਾਠ ਕੀਤਾ ਹੈ ਤੇ ਕੱਲ੍ਹ ਕਿਸ ਅੰਗ ਤੋਂ ਸਟਾਰਟ ਕਰਨਾ ਹੈ। ਤਾਂ ਇਸ ਦੇ ਲਈ ਤੁਸੀਂ ਉਸ ਅੰਗ ਦੇ ਵਿੱਚ ਕੋਈ ਵੀ ਵਸਤੂ ਨਹੀਂ ਰੱਖਣੀ। ਜੇਕਰ ਤੁਹਾਨੂੰ ਯਾਦ ਨਹੀਂ ਰਹਿੰਦਾ ਕਿ ਤੁਸੀਂ ਕਿਸ ਅੰਗ ਤੋਂ ਅੱਜ ਪਾਠ ਨੂੰ ਛੱਡ ਰਹੇ ਹੋ, ਤਾਂ ਉਸ ਦੇ ਲਈ ਜਾਂ ਤਾਂ ਤੁਸੀਂ ਇੱਕ ਛੋਟੀ ਜਿਹੀ ਡਾਇਰੀ ਲਗਾ ਲਓ ਆਪਣੇ ਨਾਲ, ਜਿਸ ਉੱਪਰ ਤੁਸੀਂ ਉਸ ਅੰਗ ਨੂੰ ਰੋਜ਼ ਨੋਟ ਕਰਨਾ ਹੈ ਕਿ ਇਸ ਤਰੀਕ ਨੂੰ ਮੈਂ ਇਸ ਅੰਗ ਤੱਕ ਪਾਠ ਕੀਤਾ ਹੈ ਤੇ ਕੱਲ੍ਹ ਇਸ ਅੰਗ ਤੋਂ ਕਰਨਾ ਹੈ। ਤਾਂ ਜਾਂ ਫਿਰ ਤੁਸੀਂ ਆਪਣੇ ਮੋਬਾਈਲ ਵਿੱਚ ਵੀ ਤੁਸੀਂ ਨੋਟ ਡਾਊਨ ਕਰ ਸਕਦੇ ਹੋ। ਸੰਗਤ ਜੀ, ਜਦ ਅਸੀਂ ਸਹਿਜ ਪਾਠ ਕਰ ਰਹੇ ਹੁੰਦੇ ਹਾਂ ਤਾਂ ਸਹਿਜ ਪਾਠ ਕਰਦੇ ਵੇਲੇ ਕਈ ਵਾਰੀ ਤੁਹਾਨੂੰ ਇਹ ਚੀਜ਼ ਮਹਿਸੂਸ ਹੋਏਗੀ ਕਿ ਜਿਵੇਂ ਗੁਰੂ ਸਾਹਿਬਾਨ ਜੀ ਤੁਹਾਡੇ ਨਾਲ ਹੀ ਗੱਲਾਂ ਕਰ ਰਹੇ ਹੁੰਦੇ ਨੇ, ਤੁਹਾਨੂੰ ਹੀ ਕੁਝ ਕਹਿ ਰਹੇ ਹੁੰਦੇ ਨੇ। ਬੜੀਆਂ ਇਹੋ ਜਿਹੀਆਂ ਗੱਲਾਂ ਮਨ ਵਿੱਚ ਪੈਂਦੀਆਂ ਨੇ, ਦਿਮਾਗ ਵਿੱਚ ਪੈਂਦੀਆਂ ਨੇ, ਜਿਨ੍ਹਾਂ ਨੂੰ ਕਿ ਜ਼ਿੰਦਗੀ ਵਿੱਚ ਬਹੁਤ ਹੀ ਲੋੜ ਹੁੰਦੀ ਹੈ। ਤੇ ਇਵੇਂ ਦੀਆਂ ਗੱਲਾਂ ਤੁਹਾਡੇ ਦਿਮਾਗ ਵਿੱਚ ਪੈਂਦੀਆਂ ਰਹਿੰਦੀਆਂ ਨੇ ਤਾਂ ਤੁਸੀਂ ਗੁਰਬਾਣੀ ਨਾਲ ਹੋਰ ਜੁੜਦੇ ਜਾਂਦੇ ਹੋ। ਤੇ ਜੋ ਲੋਕ ਰੋਜ਼ ਸਹਿਜ ਪਾਠ ਨੂੰ ਬੜੇ ਹੀ ਮਨ ਨਾਲ, ਧਿਆਨ ਨਾਲ ਪੜ੍ਹਦੇ ਨੇ, ਤਾਂ ਉਹਨਾਂ ਦੇ ਮੂੰਹ ਤੇ ਕੁਝ ਤੁਕਾਂ ਰੋਜ਼ ਬੈਠ ਜਾਂਦੀਆਂ ਨੇ, ਜਿਹਨੂੰ ਕਿ ਉਹ ਦਿਨ ਭਰ ਵਿੱਚ ਗੁਣਗੁਣਾਉਂਦੇ ਰਹਿੰਦੇ ਨੇ। ਤਾਂ ਇਵੇਂ ਉਹ ਆਪਣੇ ਸਾਰੇ ਦਿਨ ਨੂੰ ਹੀ ਬਾਣੀ ਦੇ ਨਾਲ ਜੋੜ ਕੇ ਰੱਖਦੇ ਨੇ। ਹੁਣ ਗੱਲ ਕਰਦੇ ਹਾਂ ਕਿ ਸਹਿਜ ਪਾਠ ਦਾ ਭੋਗ ਕਿਵੇਂ ਪਾਉਣਾ ਹੈ। ਜਦ ਤੁਸੀਂ ਅੰਗ ਚੌਦਾਂ ਸੌ ਛੱਬੀ ਤੇ ਪਹੁੰਚ ਜਾਂਦੇ ਹੋ, ਉੱਥੇ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਆਉਂਦੇ ਨੇ, ਸ਼ਲੋਕ ਮਹੱਲਾ ਨੌਵਾਂ। ਇਸ ਤੋਂ ਲੈ ਕੇ ਬਾਕੀ ਦਾ ਜੋ ਪਾਠ ਬਚਿਆ ਹੁੰਦਾ ਰਹਿ ਜਾਂਦਾ ਹੈ, ਉਹ ਸਾਰਾ ਦਾ ਸਾਰਾ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਰਨਾ ਹੁੰਦਾ ਹੈ। ਤਾਂ ਕੁਝ ਲੋਕ ਇੱਦਾਂ ਕਰਦੇ ਨੇ ਕਿ ਆਪਣਾ ਸੰਪੂਰਨ ਪਾਠ, ਪੂਰਾ ਪਾਠ ਪੋਥੀ ਸਾਹਿਬ ਤੋਂ ਘਰ ਹੀ ਕਰ ਲੈਂਦੇ ਨੇ ਤੇ ਜਦ ਗੁਰਦੁਆਰਾ ਸਾਹਿਬ ਜਾਂਦੇ ਨੇ, ਭੋਗ ਪਾਉਣਾ ਹੁੰਦਾ ਹੈ, ਤਾਂ ਇਹ ਵਾਲਾ ਪਾਠ ਪਾਠੀ ਸਾਹਿਬ ਤੋਂ ਜਾ ਕੇ ਸੁਣ ਲੈਂਦੇ ਨੇ। ਭੋਗ ਪਾਉਣ ਵੇਲੇ ਵੀ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰਨਾ ਹੁੰਦਾ ਹੈ। ਪਾਠ ਕਰਨ ਤੋਂ ਬਾਅਦ ਤੁਸੀਂ ਆਰੰਭਤਾ ਦੀ ਅਰਦਾਸ ਕਰਨੀ ਹੈ ਤੇ ਫਿਰ ਪਾਠੀ ਸਿੰਘ ਤੋਂ ਹੁਕਮਨਾਮਾ ਲੈਣਾ ਹੁੰਦਾ ਹੈ। ਇੱਥੇ ਹੀ ਤੁਹਾਡੇ ਪਾਠ ਦੀ ਸਮਾਪਤੀ ਹੋ ਜਾਂਦੀ ਹੈ, ਭੋਗ ਪੈ ਜਾਂਦਾ ਹੈ। ਤੇ ਇਸ ਦੇ ਨਾਲ ਹੀ ਜੇਕਰ ਕਿਸੇ ਨੇ ਫਿਰ ਤੋਂ ਪਾਠ ਰੱਖਣਾ ਹੁੰਦਾ ਹੈ, ਇਸ ਤੋਂ ਅੱਗੇ ਨਾਲ ਹੀ ਰੱਖਣਾ ਹੁੰਦਾ ਹੈ, ਤਾਂ ਉਹ ਫਿਰ ਆਰੰਭਤਾ ਦੀ ਅਰਦਾਸ ਕਰਵਾ ਕੇ ਹੁਕਮਨਾਮਾ ਲੈ ਸਕਦੇ ਨੇ ਅਤੇ ਇਸੇ ਤਰ੍ਹਾਂ ਹੀ ਅਗਲਾ ਪਾਠ ਤੁਸੀਂ ਸ਼ੁਰੂ ਕਰ ਸਕਦੇ ਹੋ। ਤੇ ਇਹ ਸਨ ਜ਼ਰੂਰੀ ਧਿਆਨ ਦੇਣ ਯੋਗ ਗੱਲਾਂ। ਸੰਗਤ ਜੀ, ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਸਹਿਜ ਪਾਠ ਕਰਦੇ ਰਹਿਣਾ ਚਾਹੀਦਾ ਹੈ, ਜ਼ਰੂਰ ਕਰਦੇ ਰਹਿਣਾ ਚਾਹੀਦਾ ਹੈ। ਪਹਿਲਾ ਸਮਾਂ ਸੀ ਕਿ ਮਾਵਾਂ ਜਾਂ ਫਿਰ ਸਕੂਲ ਦੇ ਵਿੱਚ ਬੱਚਿਆਂ ਨੂੰ, ਛੋਟੇ-ਛੋਟੇ ਬੱਚਿਆਂ ਨੂੰ ਹੀ ਗੁਰਬਾਣੀ ਨਾਲ ਜੋੜ ਦਿੰਦੇ ਸੀ। ਪਰ ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਾਡੀ ਨੌਜਵਾਨ ਪੀੜ੍ਹੀ ਹੀ ਇੰਨੀ ਜ਼ਿਆਦਾ ਬੈਠੀ ਹੋਈ ਹੈ, ਜਿਸ ਨੇ ਆਪਣੀ ਜ਼ਿੰਦਗੀ ਵਿੱਚ ਹਾਲੇ ਤੱਕ ਗੁਟਕਾ ਸਾਹਿਬ ਤੋਂ ਪਾਠ ਨਹੀਂ ਕੀਤਾ। ਤਾਂ ਸੰਗਤ ਜੀ, ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਸਹਿਜ ਪਾਠ ਜ਼ਰੂਰ ਕਰਨਾ ਹੈ ਜੀ। ਚਾਹੇ ਜਿੰਨਾ ਮਰਜ਼ੀ ਲੰਬਾ ਸਮਾਂ ਲੈ ਕੇ ਕਰੋ, ਜਦ ਮਰਜ਼ੀ ਕਰੋ, ਪਰ ਜ਼ਰੂਰ ਕਰਨਾ ਹੈ ਜੀ। ਇਸ ਦੇ ਨਾਲ ਨਾਲ ਤੁਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਜੋ ਪਾਠ ਕਰਦੇ ਹੋ, ਬਾਣੀ ਪੜ੍ਹਦੇ ਹੋ, ਉਸ ਨੂੰ ਵੀ ਜਾਰੀ ਰੱਖਣਾ ਹੈ ਜੀ। ਇਵੇਂ ਦੀਆਂ ਹੋਰ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓਜ਼ ਅਸੀਂ ਤੁਹਾਡੇ ਲਈ ਆਪਣੇ ਚੈਨਲ ਤੇ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਸਾਡੇ ਚੈਨਲ ਤੇ ਆਉਣ ਵਾਲੀ ਹਰ ਇੱਕ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਜੀ, ਤਾਂ ਜੋ ਤੁਹਾਡੇ ਨਾਲ ਇੰਨੀ ਵਧੀਆ ਨੌਲੇਜ ਵਾਲੀਆਂ, ਇੰਨੀ ਵਧੀਆ ਗਿਆਨ ਵਾਲੀਆਂ ਵੀਡੀਓਜ਼ ਜ਼ਰੂਰ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।